ਕਿਆ ਡਿਟੇਲ ਨਿਕਲੀ ਹੈ ਜੀ?
ਕੋਈ ਤੁਹਾਨੂੰ ਫੋਨ ਆਇਆ ਸੀ ਵਿਸ਼ਾਲ ਸੈਣੀ ਦਾ।
ਹਾਂਜੀ।
ਉਹਨਾਂ ਨੇ ਦੱਸਿਆ ਤਾਂ ਵੀ ਇੱਥੇ ਕੋਈ ਸੈਫਨ ਦੇ ਵਿੱਚ ਬੋਡੀ ਲੱਗੀ ਹੈ ਬੱਚੇ ਦੀ, ਵੀ ਉਹ ਬਾਹਰ ਕੱਢਣੀ, ਉਸ ਵਾਸਤੇ ਅਸੀਂ ਪੁੱਜੇ ਤੇ ਹੁਣ ਬਾਹਰ ਕੱਢ ਕੇ ਪੁਲਿਸ ਵਾਲਿਆਂ ਦੇ ਹਵਾਲੇ ਕੀਤੀ ਬੋਡੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਚਿਰ ਦਾ ਲੱਗਦਾ ਜੀ ਬੱਚਾ?
ਬੱਚਾ ਐਵੇਂ 2-3 ਦਿਨ ਦਾ ਏ।
ਅੱਛਾ।
ਹਾਂਜੀ।
ਤੇ ਕਿਹੜਾ ਸੀਗਾ ਜੀ ਇਹ?
ਇਹ ਮੁੰਡਾ ਸੀ।
ਠੀਕ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਿਹੜਾ ਪਿੰਡ ਆਪਣਾ ਭਾਖੜਾ ਨਹਿਰ ਦੇ ਨਾਲ ਸੈਫਨ ਤੇ ਘਾਹ ਫੂਸ ਦੇ ਕੰਢੇ ਵੀ ਇੱਕ ਬੱਚੇ ਦੀ ਡੈੱਡ ਬੋਡੀ ਪਈ ਹੈ। ਅਸੀਂ ਮੌਕੇ ਤੇ ਗਏ ਸੀ। ਮੌਕੇ ਮੁਤਾਬਕ ਜਿਹੜੀ ਡੈੱਡ ਬੋਡੀ ਨੂੰ ਕਢਵਾਇਆ ਗਿਆ ਜੀ ਡਬੋਲੇ ਬੰਦੇ ਨਾਲ, ਸਰਕਾਰੀ ਹਸਪਤਾਲ ਨੰਗਲ ਦੇ ਵਿੱਚ ਮੋਰਚਰੀ ਸ਼ਿਫਟ ਕੀਤਾ ਜਾ ਰਿਹਾ ਬੋਡੀ, ਤੇ ਜਿਹੜੀ ਵੀ ਅੱਗੇ 72 ਘੰਟੇ ਵਾਸਤੇ ਪਛਾਣ ਵਾਸਤੇ ਰੱਖੀ ਜਾਵੇਗੀ ਮੋਰਚਰੀ, ਪੋਸਟਮਾਰਟਮ ਕਰਵਾਇਆ ਜਾਵੇਗਾ। ਬਾਅਦ ਜਾਂਚ ਜਿਵੇਂ ਵੀ ਹਾਲਾਤ ਹੋਣਗੇ ਉਸ ਹਿਸਾਬ ਨਾਲ ਅਗਲੇਰੀ ਕਾਰਵਾਈ ਹੋਣਗੇ।
ਸਰ, ਦੇਖਣ ਨੂੰ ਕਿਸ ਤਰ੍ਹਾਂ ਦਾ ਲੱਗਦਾ?
ਨਹੀਂ, ਉਹ ਅਸੀਂ ਕਮੈਂਟ ਜੀ ਡਾਕਟਰ ਦੇ ਪੋਸਟਮਾਰਟਮ ਤੋਂ ਬਾਅਦ ਹੀ ਕਰ ਸਕਦੇ ਹਾਂ ਜਾਂ ਡਾਕਟਰ ਦੀ ਜਾਂਚ ਤੋਂ ਬਾਅਦ ਹੀ ਕਰ ਸਕਦੇ ਹਾਂ। ਫਿਲਹਾਲ ਇਹਦੇ ਬਾਰੇ ਹਜੇ ਕੁਛ ਨਹੀਂ ਕਹਿਣਾ।
ਤਾਂ ਲੋਕਾਂ ਨੂੰ ਕਿਆ ਅਪੀਲ ਕਰਨਾ ਚਾਹੁੰਦੇ?
ਤੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਜੀ, ਜਿਹੜੀ ਵੀ ਗੱਲਬਾਤ ਹੈਗੀ ਆ ਸਾਡੇ ਨੋਟਿਸ ਲਿਆਂਦੀ ਜਾਵੇ, ਤੇ ਕੋਈ ਬੱਚਾ ਜਾਂ ਕੁਛ ਛੋਟੇ ਬੱਚੇ ਉਹਨਾਂ ਦਾ ਖਾਸ ਧਿਆਨ ਰੱਖਿਆ ਜਾਵੇ। ਬਾਕੀ ਜਿਹੜਾ ਇਹ ਮਸਲਾ, ਇਹ ਮਸਲੇ ਦਾ ਕੀ ਹੈ ਸਾਰਾ, ਇਹ ਆਪਾਂ ਡਾਕਟਰ ਦੀ ਜਾਂਚ ਤੋਂ ਬਾਅਦ।
ਕਿਆ ਡਿਟੇਲ ਨਿਕਲੀ ਹੈ ਜੀ?
ਕੋਈ ਤੁਹਾਨੂੰ ਫੋਨ ਆਇਆ ਸੀ ਵਿਸ਼ਾਲ ਸੈਣੀ ਦਾ।
ਹਾਂਜੀ।
ਉਹਨਾਂ ਨੇ ਦੱਸਿਆ ਤਾਂ ਵੀ ਇੱਥੇ ਕੋਈ ਸੈਫਨ ਦੇ ਵਿੱਚ ਬੋਡੀ ਲੱਗੀ ਹੈ ਬੱਚੇ ਦੀ, ਵੀ ਉਹ ਬਾਹਰ ਕੱਢਣੀ, ਉਸ ਵਾਸਤੇ ਅਸੀਂ ਪੁੱਜੇ ਤੇ ਹੁਣ ਬਾਹਰ ਕੱਢ ਕੇ ਪੁਲਿਸ ਵਾਲਿਆਂ ਦੇ ਹਵਾਲੇ ਕੀਤੀ ਬੋਡੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਚਿਰ ਦਾ ਲੱਗਦਾ ਜੀ ਬੱਚਾ?
ਬੱਚਾ ਐਵੇਂ 2-3 ਦਿਨ ਦਾ ਏ।
ਅੱਛਾ।
ਹਾਂਜੀ।
ਤੇ ਕਿਹੜਾ ਸੀਗਾ ਜੀ ਇਹ?
ਇਹ ਮੁੰਡਾ ਸੀ।
ਠੀਕ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਿਹੜਾ ਪਿੰਡ ਆਪਣਾ ਭਾਖੜਾ ਨਹਿਰ ਦੇ ਨਾਲ ਸੈਫਨ ਤੇ ਘਾਹ ਫੂਸ ਦੇ ਕੰਢੇ ਵੀ ਇੱਕ ਬੱਚੇ ਦੀ ਡੈੱਡ ਬੋਡੀ ਪਈ ਹੈ। ਅਸੀਂ ਮੌਕੇ ਤੇ ਗਏ ਸੀ। ਮੌਕੇ ਮੁਤਾਬਕ ਜਿਹੜੀ ਡੈੱਡ ਬੋਡੀ ਨੂੰ ਕਢਵਾਇਆ ਗਿਆ ਜੀ ਡਬੋਲੇ ਬੰਦੇ ਨਾਲ, ਸਰਕਾਰੀ ਹਸਪਤਾਲ ਨੰਗਲ ਦੇ ਵਿੱਚ ਮੋਰਚਰੀ ਸ਼ਿਫਟ ਕੀਤਾ ਜਾ ਰਿਹਾ ਬੋਡੀ, ਤੇ ਜਿਹੜੀ ਵੀ ਅੱਗੇ 72 ਘੰਟੇ ਵਾਸਤੇ ਪਛਾਣ ਵਾਸਤੇ ਰੱਖੀ ਜਾਵੇਗੀ ਮੋਰਚਰੀ, ਪੋਸਟਮਾਰਟਮ ਕਰਵਾਇਆ ਜਾਵੇਗਾ। ਬਾਅਦ ਜਾਂਚ ਜਿਵੇਂ ਵੀ ਹਾਲਾਤ ਹੋਣਗੇ ਉਸ ਹਿਸਾਬ ਨਾਲ ਅਗਲੇਰੀ ਕਾਰਵਾਈ ਹੋਣਗੇ।
ਸਰ, ਦੇਖਣ ਨੂੰ ਕਿਸ ਤਰ੍ਹਾਂ ਦਾ ਲੱਗਦਾ?
ਨਹੀਂ, ਉਹ ਅਸੀਂ ਕਮੈਂਟ ਜੀ ਡਾਕਟਰ ਦੇ ਪੋਸਟਮਾਰਟਮ ਤੋਂ ਬਾਅਦ ਹੀ ਕਰ ਸਕਦੇ ਹਾਂ ਜਾਂ ਡਾਕਟਰ ਦੀ ਜਾਂਚ ਤੋਂ ਬਾਅਦ ਹੀ ਕਰ ਸਕਦੇ ਹਾਂ। ਫਿਲਹਾਲ ਇਹਦੇ ਬਾਰੇ ਹਜੇ ਕੁਛ ਨਹੀਂ ਕਹਿਣਾ।
ਤਾਂ ਲੋਕਾਂ ਨੂੰ ਕਿਆ ਅਪੀਲ ਕਰਨਾ ਚਾਹੁੰਦੇ?
ਤੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਜੀ, ਜਿਹੜੀ ਵੀ ਗੱਲਬਾਤ ਹੈਗੀ ਆ ਸਾਡੇ ਨੋਟਿਸ ਲਿਆਂਦੀ ਜਾਵੇ, ਤੇ ਕੋਈ ਬੱਚਾ ਜਾਂ ਕੁਛ ਛੋਟੇ ਬੱਚੇ ਉਹਨਾਂ ਦਾ ਖਾਸ ਧਿਆਨ ਰੱਖਿਆ ਜਾਵੇ। ਬਾਕੀ ਜਿਹੜਾ ਇਹ ਮਸਲਾ, ਇਹ ਮਸਲੇ ਦਾ ਕੀ ਹੈ ਸਾਰਾ, ਇਹ ਆਪਾਂ ਡਾਕਟਰ ਦੀ ਜਾਂਚ ਤੋਂ ਬਾਅਦ।
ਕਿਆ ਡਿਟੇਲ ਨਿਕਲੀ ਹੈ ਜੀ?
ਕੋਈ ਤੁਹਾਨੂੰ ਫੋਨ ਆਇਆ ਸੀ ਵਿਸ਼ਾਲ ਸੈਣੀ ਦਾ।
ਹਾਂਜੀ।
ਉਹਨਾਂ ਨੇ ਦੱਸਿਆ ਤਾਂ ਵੀ ਇੱਥੇ ਕੋਈ ਸੈਫਨ ਦੇ ਵਿੱਚ ਬੋਡੀ ਲੱਗੀ ਹੈ ਬੱਚੇ ਦੀ, ਵੀ ਉਹ ਬਾਹਰ ਕੱਢਣੀ, ਉਸ ਵਾਸਤੇ ਅਸੀਂ ਪੁੱਜੇ ਤੇ ਹੁਣ ਬਾਹਰ ਕੱਢ ਕੇ ਪੁਲਿਸ ਵਾਲਿਆਂ ਦੇ ਹਵਾਲੇ ਕੀਤੀ ਬੋਡੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਚਿਰ ਦਾ ਲੱਗਦਾ ਜੀ ਬੱਚਾ?
ਬੱਚਾ ਐਵੇਂ 2-3 ਦਿਨ ਦਾ ਏ।
ਅੱਛਾ।
ਹਾਂਜੀ।
ਤੇ ਕਿਹੜਾ ਸੀਗਾ ਜੀ ਇਹ?
ਇਹ ਮੁੰਡਾ ਸੀ।
ਠੀਕ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਿਹੜਾ ਪਿੰਡ ਆਪਣਾ ਪਹਾੜਾ ਨਹਿਰ ਦੇ ਨਾਲ ਸੈਫਨ ਤੇ ਘਾਹ ਫੂਸ ਦੇ ਕੰਢੇ ਵੀ ਇੱਕ ਬੱਚੇ ਦੀ ਡੈੱਡ ਬੋਡੀ ਪਈ ਆ ਉੱਪਰ। ਅਸੀਂ ਮੌਕੇ ਤੇ ਗਏ ਸੀ। ਮੌਕੇ ਮੁਤਾਬਕ ਜਿਹੜੀ ਡੈੱਡ ਬੋਡੀ ਨੂੰ ਕਢਵਾਇਆ ਗਿਆ ਜੀ ਦਬੋਲੇ ਬੰਦੇ ਨਾਲ, ਸਰਕਾਰੀ ਹਸਪਤਾਲ ਨੰਗਲ ਦੇ ਵਿੱਚ ਮੋਰਚਰੀ 'ਚ ਸ਼ਿਫਟ ਕੀਤਾ ਜਾ ਰਿਹਾ ਬੋਡੀ, ਤੇ ਜਿਹੜੀ ਵੀ ਅੱਗੇ 72 ਘੰਟੇ ਵਾਸਤੇ ਪਛਾਣ ਵਾਸਤੇ ਰੱਖੀ ਜਾਵੇਗੀ ਮੋਰਚਰੀ, ਪੋਸਟਮਾਰਟਮ ਕਰਵਾਇਆ ਜਾਵੇਗਾ। ਬਾਅਦ ਜਾਂਚ ਜਿਵੇਂ ਵੀ ਹਾਲਾਤ ਹੋਣਗੇ, ਉਸ ਹਿਸਾਬ ਨਾਲ ਅਗਲੇਰੀ ਕਰ ਰਹੇ ਹਾਂ ਉੱਥੇ।
ਸਰ, ਦੇਖਣ ਨੂੰ ਕਿਸ ਹਿਸਾਬ ਨਾਲ ਲੱਗਦਾ?
ਨਹੀਂ, ਉਹ ਅਸੀਂ ਕਮੈਂਟ ਜੀ ਡਾਕਟਰ ਦੇ ਪੋਸਟਮਾਰਟਮ ਤੋਂ ਬਾਅਦ ਹੀ ਕਰ ਸਕਦੇ ਹਾਂ ਜਾਂ ਡਾਕਟਰ ਦੀ ਜਾਂਚ ਤੋਂ ਬਾਅਦ ਹੀ ਕਰ ਸਕਦੇ ਹਾਂ। ਫਿਲਹਾਲ ਇਹਦੇ ਬਾਰੇ ਹਜੇ ਕੁਛ ਨਹੀਂ ਕਹਿ
ਤਾਂ ਲੋਕਾਂ ਨੂੰ ਕਿਆ ਅਪੀਲ ਕਰਨਾ ਚਾਹੁੰਦੇ?
ਤੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਜੀ, ਜਿਹੜੀ ਵੀ ਗੱਲਬਾਤ ਹੈਗੀ ਆ ਸਾਡੇ ਨੋਟਿਸ ਲਿਆਂਦੀ ਜਾਵੇ ਤੇ ਕੋਈ ਬੱਚਾ ਜਾਂ ਕੁਛ ਛੋਟੇ ਬੱਚੇ ਉਹਨਾਂ ਦਾ ਖਾਸ ਧਿਆਨ ਰੱਖਿਆ ਜਾਵੇ। ਬਾਕੀ ਜਿਹੜਾ ਇਹ ਮਸਲਾ, ਇਹ ਮਸਲੇ ਦਾ ਕੀ ਹੈ ਸਾਰਾ, ਇਹ ਆਪਾਂ ਡਾਕਟਰ ਦੀ ਜਾਂਚ ਤੋਂ ਬਾਅਦ।